ਅੱਜ ਬੜਾ ਇਤਿਹਾਸਕ ਦਿਨ ਹੈ ਜੀ, ਔਰ ਇਸ ਇਤਿਹਾਸਕ ਦਿਨ ਤੇ ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ ਕਿ ਜਿਹੜਾ ਸੈਸ਼ਨ ਪੰਜਾਬ ਦਾ ਚੰਡੀਗੜ੍ਹ ਵਿਧਾਨ ਸਭਾ ਜਿਹੜੀ ਲੱਗਦੀ ਸੀ, ਉਹ ਪਹਿਲੀ ਵਾਰ ਜਿਹੜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਗੀ ਹੈ। ਔਰ ਬੜਾ ਮਨ ਦੇ ਵਿੱਚ ਇਸ ਗੱਲ ਨੂੰ ਲੈ ਕੇ ਵੀ ਖੁਸ਼ੀ ਹੈ ਕਿ ਗੁਰੂ ਸਾਹਿਬ ਦਾ 350ਵਾਂ ਸ਼ਹੀਦੀ ਸ਼ਤਾਬਦੀ ਸਮਾਗਮ ਜਿਹੜਾ, ਉਹਦੇ ਵਿੱਚ ਬਤੌਰ MLA Vidhan Sabha Nabha ਤੋਂ ਸਾਡੀ ਆਪਣੀ ਸਰਕਾਰ, ਲੋਕਾਂ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਇਹ ਉਹਨਾਂ ਦੇ ਹਿੱਸੇ ਦੇ ਵਿੱਚ ਇਹ ਸੇਵਾ ਆਈ ਹੈ। ਔਰ ਇਸ ਮੌਕੇ ਤੇ ਜਿਹੜੇ ਤਿੰਨ ਗਲਿਆਰੇ ਨੇ, ਕਿਉਂਕਿ ਤਿੰਨ ਤਖਤ ਪੰਜਾਬ ਦੀ ਧਰਤੀ ਤੇ ਪੈਂਦੇ ਆ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਆਪਾਂ ਖੜੇ ਆ, ਔਰ ਜਿਹੜਾ ਜੀ ਅਕਾਲ ਤਖਤ ਦਰਬਾਰ ਸਾਹਿਬ, ਤਿੰਨਾਂ ਦੇ ਗਲਿਆਰੇ ਜਿਹੜੇ ਆ, ਉਹਦੀ ਸੂਚਮਤਾ, ਉਹਦੀ ਪਵਿੱਤਰਤਾ, ਉੱਥੇ ਮਰਿਆਦਾ ਜਿਹੜੀ ਆ ਪ੍ਰੋਪਰ ਤਰੀਕੇ ਨਾਲ ਇੱਕ ਸਮਝ ਲਓ ਕਿ ਕਾਨੂੰਨ ਹੀ ਬਣ ਗਿਆ, ਵਿਧਾਨ ਸਭਾ ਦੇ ਵਿੱਚ ਮਤਾ ਪਾਸ ਹੋ ਗਿਆ ਕਿ ਜਿੱਥੇ ਵੀ ਇਹ ਤਿੰਨ ਤਖਤ ਨੇ, ਉਹਦੇ ਨੇੜੇ ਤੇੜੇ ਕਿਤੇ ਵੀ ਸ਼ਰਾਬ, ਨਸ਼ਾ, ਬੀੜੀ, ਸਿਗਰਟ, ਕੁਝ ਵੀ ਟੋਟਲ ਮੁਕੰਮਲ ਤੌਰ ਤੇ ਇੱਕ ਕਾਨੂੰਨ ਹੀ ਬਣ ਗਿਆ ਕਿ ਉੱਥੇ ਬਿਲਕੁਲ ਪਾਬੰਦੀ ਲੱਗ ਗਈ ਹੈ। ਇਸ ਗੱਲ ਨੂੰ ਲੈ ਕੇ ਸਿੱਖ ਸੰਗਤ ਦੇ ਵਿੱਚ ਵੱਡੀ ਖੁਸ਼ੀ ਪਾਈ ਜਾ ਰਹੀ ਹੈ ਜੀ।
ਦੇਵ ਜੀ, ਧਰਮਿੰਦਰ ਸਾਹਿਬ ਚੱਲ ਵਸੇ ਨੇ, ਕੀ ਕਹੋਗੇ?
ਹਾਂ, ਬੜਾ ਦੁੱਖ ਹੈ ਜੀ। ਮੈਂ ਧਰਮਿੰਦਰ ਸਾਹਿਬ ਨਾਲ ਮੈਂ ਅਮਰੀਕਾ ਕੈਨੇਡਾ ਦਾ ਟੂਰ ਵੀ ਲਾਇਆ ਸੀਗਾ ਅੱਜ ਤੋਂ 15-20 ਸਾਲ ਪਹਿਲਾਂ। ਬੜਾ ਮੇਰੇ ਨਾਲ ਬੜਾ ਪਿਆਰ ਸੀਗਾ। ਮੈਂ ਇੱਕ ਵਾਰੀ ਕੈਨੇਡਾ ਤੋਂ ਧਰਮਿੰਦਰ ਜੀ ਲਈ ਟਰੈਕ ਸੂਟ ਲੈ ਕੇ ਆਇਆ, ਸਨੀ ਦਿਓਲ ਜੀ ਵਾਸਤੇ ਟਰੈਕ ਸੂਟ ਲੈ ਕੇ ਆਇਆ, ਬੌਬੀ ਦਿਓਲ ਜੀ ਲਈ ਟਰੈਕ ਸੂਟ ਲੈ ਕੇ ਆਇਆ। ਫਿਰ ਤਿੰਨਾਂ ਨੇ ਟਰੈਕ ਸੂਟ ਪਾ ਕੇ ਅਸੀਂ ਫੋਟੋ ਖਿੱਚੀ। ਉਹ ਫੋਟੋ ਮੇਰੇ ਕੋਲ ਅੱਜ ਵੀ ਪਈ ਹੈ ਜੀ। ਬੜੀਆਂ ਯਾਦਾਂ ਨੇ। ਧਰਮਿੰਦਰ ਬਹੁਤ ਹੀ ਉਮਦਾ ਕਲਾਕਾਰ ਸੀਗੇ। ਇੱਕ ਉਹਨਾਂ ਦੀ ਜੀਵਨ ਸ਼ੈਲੀ ਬੜੀ ਸ਼ਾਨਦਾਰ ਸੀਗੀ। ਜਦੋਂ ਪੰਜਾਬ ਤੋਂ ਕੋਈ ਵੀ ਬੰਬੇ ਜਾਂਦਾ ਸੀ, ਉਹਦੀ ਬੜੀ ਖੁੱਲ੍ਹੇ ਦਿਲ ਨਾਲ ਉਹਨੂੰ ਜੀ ਆਇਆਂ ਕਹਿੰਦੇ ਸੀ, ਉਹਦਾ ਬੜਾ ਸਵਾਗਤ ਕਰਦੇ ਸੀਗੇ ਤੇ ਇੱਕ ਖੁੱਲ੍ਹੇ ਸੁਭਾਅ ਦੇ ਮਾਲਕ ਸੀਗੇ। ਅੱਜ ਸਾਡੇ 'ਚ ਨਹੀਂ ਰਹੇ, ਮਨ ਜਿਹੜਾ ਜੀ ਬੜਾ ਇਸ ਗੱਲੋਂ ਦੁਖੀ ਆ। ਪਰਮਾਤਮਾ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਜੀ।